ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਾਰੇ ਠੀਕ ਠਾਕ ਹੋ? I hope ਸਾਰੇ ਠੀਕ ਠਾਕ ਹੋਵੋਗੇ। Portugal ਵਿੱਚ ਰਹਿੰਦੀਆਂ ਮੇਰੀਆਂ ਭੈਣਾਂ ਤੇ ਭਰਾ ਸਾਰੇ ਠੀਕ ਠਾਕ ਨੇ। ਅੱਜ ਮੈਂ ਇੱਕ ਮੇਨ ਟੌਪਿਕ ਬਾਰੇ ਗੱਲ ਕਰਨ ਜਾ ਰਹੀ ਹਾਂ, ਜਿਹੜਾ ਕਿ ਸਾਰਿਆਂ ਵੱਲੋਂ ਹੀ ਪੁੱਛਿਆ ਜਾ ਰਿਹਾ ਮੇਰੇ ਮੈਨੂੰ ਇੱਕ ਕੁਐਸਚਨ ਕਿ ਕੀ ਇਹ ਕੰਮ ਹੋ ਸਕਦਾ ਹੈ, ਤੇ ਉਹਦੇ ਬਾਰੇ ਮੈਂ ਗੱਲ ਕਰਨ ਜਾ ਰਹੀ ਹਾਂ। ਪਰ ਉਹ ਤੋਂ ਪਹਿਲਾਂ ਮੈਂ ਇੱਕ ਰਿਕੁਐਸਟ ਕਰਾਂਗੀ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਠੀਕ ਹੈ, ਤਾਂ ਜੋ ਕਿ ਮੇਰਾ ਵੀ ਕਰੇਜ਼ ਵਧੇ ਕਿ ਮੈਂ ਵੀਡੀਓ ਬਣਾ ਸਕਾਂ। ਹੁਣ ਤੁਸੀਂ ਖੁਦ ਦੇਖਦੇ ਹੋਵੋਗੇ ਮੇਰੇ ਚੈਨਲ ਤੇ ਜਾ ਕੇ ਜਿੰਨੇ ਵੀ ਕਮੈਂਟ ਆਉਂਦੇ ਆ, ਆਪਾਂ ਉਹ ਕਮੈਂਟਾਂ ਦਾ ਰਿਪਲਾਈ ਜ਼ਰੂਰ ਕਰੀਦਾ ਵਾ। ਇੱਥੋਂ ਤੱਕ ਕਿ ਮੇਰੇ ਹਸਬੈਂਡ ਨੇ ਤੇ ਕਈਆਂ ਨੂੰ ਨੰਬਰ ਦੇ ਕੇ ਕਾਲ ਤੇ ਵੀ ਹੈਲਪ ਕੀਤੀ ਆ, ਔਰ ਉਹ ਭੈਣਾਂ ਜਾਂ ਉਹ ਭਰਾ ਜਿਹੜੇ ਆ ਉਹ ਤੁਹਾਨੂੰ ਥੱਲੇ ਮੈਸੇਜ ਕੀਤੇ ਹੋਏ ਉਹ ਤੁਸੀਂ ਪੜ੍ਹ ਸਕਦੇ ਜਾ ਕੇ। ਹੁਣ ਮੈਂ ਗੱਲ ਕਰਨ ਜਾ ਰਹੀ ਹਾਂ ਜਿਹੜੇ ਇੱਥੇ ਆ ਕੇ ਬੇਬੀ ਪਲਾਨ ਕਰਨ ਦਾ ਸੋਚਦੇ ਨੇ ਕਿ ਅਸੀਂ ਬੇਬੀ ਪਲਾਨ ਕਰਨਾ ਆ, ਉਹਨਾਂ ਬਾਰੇ ਗੱਲ ਕਰਨ ਜਾ ਰਹੀ ਹਾਂ। ਹੁਣ ਉੱਥੇ ਉਹਦੇ ਵਿੱਚ ਦੋ ਕੈਟਾਗਰੀ ਦੇ ਆਉਂਦੇ ਆ। ਕਈ ਤੇ ਹੁੰਦੀਆਂ ਕਿ ਜਿਨ੍ਹਾਂ ਨੇ ਪਹਿਲਾਂ ਹੀ ਕਨਸੀਵ ਕੀਤਾ ਹੁੰਦਾ ਤੇ ਬਾਅਦ ਵਿੱਚ ਇੱਥੇ ਪਹੁੰਚਦੇ ਆ, ਬਾਅਦ ਵਿੱਚ ਵੀਜ਼ਾ ਲੱਗਦਾ ਆ। ਕਈਆਂ ਨੇ ਇੱਥੇ ਆ ਕੇ ਕਨਸੀਵ ਕਰਨਾ ਹੁੰਦਾ ਵਾ। ਪਰ ਜਦੋਂ ਆਪਾਂ ਕਨਸੀਵਿੰਗ ਦੀ ਗੱਲ ਆ ਜਾਂਦੀ ਹੈ ਕਿ ਬੇਬੀ ਹੋ ਗਿਆ ਆ ਤੇ ਆਪਾਂ ਪੈਸੇ ਲੈਣੇ ਆ ਗੌਰਮੈਂਟ ਵੱਲੋਂ, ਕਿਉਂਕਿ ਸਾਨੂੰ ਸਾਰਿਆਂ ਨੂੰ ਇਹੀ ਦੱਸਿਆ ਜਾਂਦਾ ਵਾ ਕਿ ਇੱਥੇ ਗੌਰਮੈਂਟ ਵੱਲੋਂ ਪੈਸੇ ਮਿਲਦੇ ਆ ਜਦੋਂ ਆਪਾਂ ਪ੍ਰੈਗਨੈਂਟ ਹੁੰਦੀਆਂ, ਪਰ ਕਾਰਨ ਕਿੱਦਾਂ ਮਿਲਦੇ ਆ ਉਹ ਸਾਨੂੰ ਨਹੀਂ ਪਤਾ। ਉਹ ਮੈਂ ਦੱਸਦੀ ਹਾਂ। ਜਦੋਂ ਇੱਥੇ ਤੁਸੀਂ ਆ ਜਾਂਦੇ ਹੋ, ਸਭ ਤੋਂ ਪਹਿਲਾਂ ਤੇ ਆਪਣਾ ਪੇਪਰ ਵਰਕ ਪੂਰਾ ਕਰੋ ਕਿ ਤੁਹਾਡਾ ਟੀ ਆਰ ਸੀ ਕਾਰਡ ਤੁਹਾਡੇ ਕੋਲ ਹੋਣਾ ਚਾਹੀਦਾ। ਉਸ ਤੋਂ ਬਾਅਦ ਤੁਸੀਂ ਆਪਣਾ ਫੈਮਿਲੀ ਡਾਕਟਰ ਲਓ ਤਾਂ ਜੋ ਕਿ ਤੁਹਾਨੂੰ ਮੈਡੀਕਲ ਤੇ ਫ੍ਰੀ ਮਿਲੇ। ਜੇ ਤੁਹਾਡੇ ਕੋਲ ਟੀ ਆਰ ਸੀ ਕਾਰਡ ਨਹੀਂ ਤੇ ਭਾਈ ਮੈਡੀਕਲ ਵੀ ਫ੍ਰੀ ਨਹੀਂ ਜੇ ਹੈਗਾ ਇੱਥੇ। ਇਹ ਵੀ ਬਹੁਤ ਪ੍ਰੋਬਲਮਾਂ ਆਉਂਦੀਆਂ ਪਈਆਂ, ਬਹੁਤ ਭੈਣਾਂ ਨੂੰ ਵੀ ਪ੍ਰੋਬਲਮ ਆ ਰਹੀਆਂ ਕਿ ਉਹਨਾਂ ਦੇ ਹਾਫ ਪੈਸੇ ਲੱਗ ਰਹੇ ਨੇ। ਤੁਸੀਂ ਟੀ ਆਰ ਸੀ ਕਾਰਡ ਲਓ, ਉਸ ਤੋਂ ਬਾਅਦ ਅੱਗੇ ਦੀ ਜਿਹੜੀ ਆ ਸੋਚੋ। ਹੁਣ ਟੀ ਆਰ ਸੀ ਕਾਰਡ ਆ ਗਿਆ, ਪੇਪਰ ਵਰਕ ਪੂਰਾ ਹੋ ਗਿਆ, ਔਰ ਹੁਣ ਆਪਾਂ ਸੋਚਦੇ ਰਹੇ ਹਾਂ, ਪਰ ਉਸ ਤੋਂ ਪਹਿਲਾਂ ਸਾਨੂੰ ਤਿੰਨ ਚਾਰ ਚੀਜ਼ਾਂ ਦੀ ਜਾਣਕਾਰੀ ਹੋਣੀ ਜ਼ਰੂਰੀ ਆ। ਹੁਣ ਆਪਾਂ ਕਹਿੰਦੇ ਹਾਂ ਕਿ ਅਸੀਂ ਪ੍ਰੈਗਨੈਂਸੀ 'ਚ ਘਰੇ ਬੈਠੇ ਪੈਸੇ ਜਿਹੜੇ ਆ ਉਹ ਲੈ ਸਕਦੇ ਹਾਂ, ਵੀ ਕੀ ਹੈ ਨਾ ਗੌਰਮੈਂਟ ਸਾਨੂੰ ਪੈਸਾ ਦੇਗੀ, ਪਰ ਉਹਦੇ ਲਈ ਗੌਰਮੈਂਟ ਦੀਆਂ ਆਪਣੀਆਂ ਸ਼ਰਤਾਂ ਨੇ। ਜੇ ਉਹ ਸ਼ਰਤਾਂ ਅਸੀਂ ਪੂਰੀਆਂ ਕਰਦੇ ਹਾਂ ਤਾਂ ਸਾਨੂੰ ਪੈਸੇ ਮਿਲਦੇ ਆ, ਨਹੀਂ ਤੇ ਅਦਰਵਾਈਜ਼ ਉਹ ਪੈਸੇ ਨਹੀਂ ਦਿੰਦੇ ਹੈਗੇ। ਉਹਦੀਆਂ ਸ਼ਰਤਾਂ ਕੀ ਨੇ? ਸਭ ਤੋਂ ਪਹਿਲਾਂ ਤੁਸੀਂ Portugal ਵਿੱਚ ਆ ਗਈਆਂ ਜੇ, ਆ ਕੇ ਇੱਥੇ ਘੱਟੋ ਘੱਟ ਨਹੀਂ ਤੇ ਛੇ ਮਹੀਨੇ ਤੁਸੀਂ ਕੰਮ ਕਰਨਾ ਹੈ। ਛੇ ਮਹੀਨੇ ਕਿਸੇ ਫੈਕਟਰੀ, ਕਿਸੇ ਕੰਪਨੀ, ਕਿਸੇ ਵੀ ਕਿਸੇ ਵੀ ਜਗ੍ਹਾ ਤੇ ਜਿੱਥੋਂ ਤੁਹਾਡੇ ਛੇ ਟੈਕਸ ਪੂਰੇ ਹੋ ਸਕਣ, ਛੇ ਟੈਕਸ ਪੇ ਕਰ ਸਕੋ ਤੁਸੀਂ ਗੌਰਮੈਂਟ ਨੂੰ। ਜੋ ਤੁਹਾਡੇ ਛੇ ਟੈਕਸ ਪੂਰੇ ਹੋ ਗਏ ਨਾ, ਫਿਰ ਤੁਸੀਂ ਉਹ ਪ੍ਰੀ ਨਤਾਲ, ਜਿਹਨੂੰ ਪ੍ਰੀ ਨਤਾਲ ਕਿਹਨੂੰ ਕਹਿੰਦੇ ਆ, ਜਿਹੜੀ ਆਪਾਂ ਨੂੰ ਪੈਸੇ ਲੱਗਦੇ, ਜਿਹੜੀ ਆਪਾਂ ਪੈਨਸ਼ਨ ਕਹਿ ਸਕਦੇ ਆ ਕਿ ਪ੍ਰੈਗਨੈਂਟ ਲੇਡੀ ਨੂੰ ਲੱਗਦੀ ਆ, ਉਹਦੀ ਗੱਲ ਕਰ ਰਹੀ ਹਾਂ ਮੈਂ। ਉਹ ਕਦੋਂ ਮਿਲਣੀ ਆ? ਜਦੋਂ ਤੁਹਾਡੇ ਛੇ ਟੈਕਸ ਪੂਰੇ ਹੋ ਗਏ। ਉਸ ਤੋਂ ਪਹਿਲਾਂ ਤੁਹਾਨੂੰ ਨਹੀਂ ਮਿਲਣੀ ਹੈਗੀ। ਜੇ ਹਾਂ ਕਿਸੇ ਨੇ ਕਨਸੀਵ ਪਹਿਲਾਂ ਹੀ ਕੀਤਾ ਹੋਇਆ, ਕਿਸੇ ਦੇ ਬੇਬੀ ਪਹਿਲਾਂ ਹੀ ਹੋਣ ਵਾਲਾ ਵਾ, ਤੇ ਉਹਨੂੰ ਆਫਟਰ ਬੇਬੀ ਜ਼ਰੂਰ ਪੈਸੇ ਮਿਲਣਗੇ, ਬਿਫੋਰ ਬੇਬੀ ਪੈਸੇ ਨਹੀਂ ਮਿਲਦੇ ਹੈਗੇ। ਬਿਫੋਰ ਬੇਬੀ ਕਿਹਨੂੰ ਮਿਲਦੇ ਆ? ਜਿਹਨੇ ਛੇ ਮਹੀਨੇ ਆ ਕੇ Portugal 'ਚ ਕੰਮ ਕੀਤਾ ਆ। ਹੁਣ ਜਿਹੜੇ ਪੈਸੇ ਮਿਲਦੇ ਆ ਉਹ ਕਿੰਨੇ ਮਿਲਦੇ ਆ ਤੇ ਕਿੱਦਾਂ ਮਿਲਦੇ ਆ, ਮੈਂ ਇਹਦੇ ਬਾਰੇ ਦੱਸਾਂਗੀ। ਹੁਣ ਪਹਿਲੀ ਗੱਲ, ਜਦੋਂ ਸਾਡੇ ਮਤਲਬ ਕਿ ਬੇਬੀ ਹੋ ਗਿਆ ਆ, ਕਨਸੀਵ ਹੋ ਗਿਆ ਆ, ਤੇ ਆਪਾਂ ਆਪਣੇ ਫੈਮਿਲੀ ਡਾਕਟਰ ਕੋਲ ਜਾਣਾ ਆ। ਫੈਮਿਲੀ ਡਾਕਟਰ ਕਿੱਦਾਂ ਮਿਲਦੀ ਹੈ? ਟੀ ਆਰ ਸੀ ਕਾਰਡ ਤੋਂ ਬਾਅਦ। ਟੀ ਆਰ ਸੀ ਕਾਰਡ ਤੋਂ ਪਹਿਲਾਂ ਫੈਮਿਲੀ ਡਾਕਟਰ ਵੀ ਨਹੀਂ ਜੇ ਮਿਲਦੀ, ਠੀਕ ਹੈ। ਤੇ ਉਹ ਤੁਹਾਨੂੰ, ਤੁਸੀਂ ਉਹਦੇ ਕੋਲ ਚੱਲ ਜਾਣਾ ਵਾ, ਉਹ ਤੁਹਾਨੂੰ ਮਤਲਬ ਕਿ ਤੁਹਾਡੇ ਰੂਟੀਨ ਚੈੱਕਅਪ ਕਰੇਗੀ ਸਾਰੇ ਤਿੰਨ ਮਹੀਨੇ ਤੱਕ ਉਹ ਤੁਹਾਡੇ ਚੈੱਕਅਪ ਕਰੇਗੀ। ਜਦੋਂ ਤੁਸੀਂ ਪੋਜ਼ੀਟਿਵ ਆ ਗਿਆ, ਉਸ ਤੋਂ ਬਾਅਦ ਜਾਣਾ ਸ਼ੁਰੂ ਕਰਦਾ, ਤਿੰਨ ਮਹੀਨੇ ਤੱਕ ਉਹ ਚੈੱਕਅਪ ਕਰੇਗੀ। ਔਰ ਉਸ ਤੋਂ ਬਾਅਦ ਤੁਹਾਨੂੰ ਮਤਲਬ ਕਿ ਉਹ ਤੁਸੀਂ ਆਪਣੇ ਕੰਮ ਬਾਰੇ ਦੱਸੋਗੇ ਕਿ ਮੈਂ ਆਹ ਕੰਮ ਕਰਦੀ ਹਾਂ। ਜੇ ਉਹ ਛੱਡਣ ਲਈ ਕਹੇਗੀ ਤੇ ਕੰਮ ਛੱਡ ਵੀ ਦਓਗੇ ਤੇ ਉਹਦੇ ਬੈਨੀਫਿਟ ਵੀ ਆ, ਕਿਉਂਕਿ ਕੰਮ ਛੱਡ ਕੇ ਨੁਕਸਾਨ ਕੋਈ ਨਹੀਂ ਸਾਡਾ। ਤੇ ਉਹ ਉਹ ਜਿੱਥੇ ਕੰਮ ਕਰ ਰਹੇ ਉੱਥੇ ਦੇ ਡਾਕਟਰ ਨੇ ਵੀ ਤੁਹਾਨੂੰ ਦੱਸਣਾ ਹੁੰਦਾ, ਉਹਦੇ ਬਾਰੇ ਮੈਂ ਇੱਕ ਅਲੱਗ ਵੀਡੀਓ ਬਣਾ ਦਾਂਗੀ। ਪਰ ਤੁਹਾਨੂੰ ਪ੍ਰੀ ਨਤਾਲ ਕਿੱਦਾਂ ਮਿਲਣਾ, ਮੈਂ ਮੇਨ ਟੌਪਿਕ ਇਸੇ ਤੇ ਆਨੀ ਦੁਬਾਰਾ ਵਾਪਸ। ਤੇ ਜਦੋਂ ਚੌਥਾ ਮੰਥ ਤੁਹਾਨੂੰ ਲੱਗ ਜਾਂਦਾ, ਫੋਰ ਮੰਥ ਪ੍ਰੈਗਨੈਂਸੀ ਹੋ ਜਾਂਦੀ ਤੁਹਾਡੀ, ਤੇ ਉਹਨਾਂ ਨੂੰ ਕਲੀਅਰ ਹੋ ਜਾਂਦਾ ਕਿ ਇਹ ਲੌਂਗ ਲਾਸਟਿੰਗ ਚੱਲੇਗੀ, ਇਹ ਬੇਬੀ ਜਿਹੜਾ ਵਾ ਠੀਕ ਹੈ, ਹੈਲਥੀ ਹੈ। ਉਹ ਤੁਹਾਨੂੰ ਇੱਕ ਪੇਪਰ ਦਿੰਦੀ ਹੈ ਡਾਕਟਰ ਲਿਖ ਕੇ, ਤੇ ਉਹ ਪੇਪਰ ਜਿਹੜਾ ਸੋਸ਼ਲ ਜਾ ਕੇ ਆਫਿਸ ਜਿਹੜਾ ਹੁੰਦਾ, ਤੁਸੀਂ ਉੱਥੇ ਪੇਪਰ ਦੇਣਾ ਹੁੰਦਾ। ਉੱਥੇ ਜਾ ਕੇ ਪੇਪਰ ਦੇ ਕੇ ਡਾਕਟਰ ਨੇ ਤੁਹਾਨੂੰ ਲਿਖ ਕੇ ਦੇਣਾ। ਜਿਹੜੇ ਪੈਸੇ ਨਾ ਉਹ ਡਾਕਟਰ ਨੇ ਹੀ ਲਿਖ ਕੇ ਦੇਣੇ, ਕਿਤੇ ਬਾਹਰੋਂ ਨਹੀਂ ਲਿਖਾ ਕੇ ਆਉਣੇ ਜਾਂ ਕਿਤੇ ਸੋਸ਼ਲ ਦਫ਼ਤਰ ਤੇ ਡਾਇਰੈਕਟ ਜਾ ਕੇ ਨਹੀਂ ਕਰਾਉਣੇ। ਉੱਥੇ ਜਾ ਕੇ ਤੁਸੀਂ ਉਹ ਪੇਪਰ ਸ਼ੋਅ ਕਰਨਾ, ਉੱਥੇ ਤੁਹਾਡੇ ਹਸਬੈਂਡ ਦੀ ਇਨਕਮ ਦੇਖੀ ਜਾਏਗੀ, ਤੁਹਾਡੀ ਇਨਕਮ ਦੇਖੀ ਜਾਏਗੀ, ਟੈਕਸ ਦੇਖੇ ਜਾਣਗੇ ਤੁਹਾਡੇ ਕਿੰਨੇ ਪੈ ਪੇ ਹੋਏ ਆ, ਅਕਾਊਂਟ ਦੇਖਿਆ ਜਾਏਗਾ। ਜੇਕਰ ਤੁਸੀਂ ਜੋਬ ਕੀਤੀ ਆ, ਛੇ ਮਹੀਨੇ ਤੁਹਾਡੇ ਟੈਕਸ ਗਏ ਆ, ਤੇ ਉਹ ਤੁਹਾਡਾ ਲੱਗ ਜਾਂਦਾ ਵਾ, ਨਹੀਂ ਤੇ ਅਦਰਵਾਈਜ਼ ਉੱਥੋਂ ਨਾ ਕਰ ਦਿੱਤੀ ਜਾਂਦੀ। ਇੱਕ ਲੈਟਰ ਆ ਜਾਂਦਾ ਜਿਹਦੇ ਵਿੱਚ ਉਹ ਕਹਿੰਦੇ ਕਿ ਤੁਹਾਡਾ ਨਹੀਂ ਲੱਗਣਾ। ਹੁਣ ਉਹ ਕਿੰਨਾ ਮਿਲਦਾ ਆ? ਮਿਲਦਾ ਪਰ ਮੰਥ ਇੱਕ ਸੌ ਅਠਾਈ ਰੁਪਏ, ਯਾਨੀ ਕਿ ਕਿਉਂਕਿ ਜੇ ਲਾਈਏ ਤੇ Portugal ਦੀ ਆ ਸਾਡੀ ਜਿਹੜੀ ਪੇ ਆ, ਸਾਰਿਆਂ ਨੂੰ ਸੈਲਰੀ ਮਿਲਦੀ ਆ ਪੰਦਰਾਂ ਸੌ ਯੂਰੋ, ਹਜ਼ਾਰ ਯੂਰੋ, ਬਾਰਾਂ ਸੌ, ਇਹ ਤੋਂ ਘੱਟ ਹੈ ਨਾ, ਮਤਲਬ ਕਿ ਇਹ ਤੋਂ ਵੱਧ ਤੇ ਹੁੰਦੀ ਨਹੀਂ ਹੈ। ਓਵਰ ਟਾਈਮ ਲਾ ਲਈਏ ਉਹ ਵੱਖਰੀ ਗੱਲ ਆ, ਆਪਣਾ ਬਿਜ਼ਨਸ ਆ ਉਹ ਵੱਖਰੀ ਗੱਲ ਆ। ਮੈਂ ਗੱਲ ਕਰ ਰਹੀ ਕਰੈਕਟ ਜਿਹੜੀ ਸਾਡਾ ਕੰਟਰੈਕਟ ਕਿੰਨੇ ਦਾ ਹੁੰਦਾ ਉਹਦੀ ਗੱਲ ਕਰ ਰਹੀ ਹਾਂ। ਹੁਣ ਉਹ ਇੱਕ ਸੌ ਅਠਾਈ ਯੂਰੋ ਤੱਕ ਮਿਲਦਾ ਆ ਤੇ ਉਹ ਸਾਨੂੰ ਮਿਲਦਾ ਆ ਸੱਤ ਅੱਠ ਸੌ ਯੂਰੋ, ਅੱਠ ਸੌ ਯੂਰੋ ਆਪਾਂ ਲਾ ਕੇ ਚੱਲੀਏ ਜਿਹੜਾ ਸਾਨੂੰ ਪ੍ਰੈਗਨੈਂਸੀ ਦਾ ਮਿਲਦਾ ਵਾ। ਉਹ ਪਰ ਮਿਲਣਾ ਫੋਰ ਮੰਥ ਤੋਂ ਬਾਅਦ ਹੀ ਆ, ਸਟਾਰਟ ਫੋਰ ਮੰਥ ਤੋਂ ਬਾਅਦ ਹੋਣਾ। ਉਸ ਤੋਂ ਬਾਅਦ ਤੁਹਾਡਾ ਬੇਬੀ ਡਿਲੀਵਰ ਹੋ ਗਿਆ ਵਾ। ਡਿਲੀਵਰ ਹੋਣ ਤੋਂ ਬਾਅਦ ਜੇ ਤੇ ਤੁਹਾਡਾ ਮਤਲਬ ਕਿ ਪਹਿਲਾਂ ਤੋਂ ਹੀ ਲੱਗਾ ਹੋਇਆ ਵਾ, ਤੁਹਾਡਾ ਵੀ ਚੱਲੀ ਜਾਣਾ ਤੇ ਉਸਦੇ ਨਾਲ ਨਾਲ ਬੇਬੀ ਦਾ ਵੀ ਇੱਕ ਸੌ ਕੁਛ ਲੱਗ ਜਾਂਦਾ ਵਾ, ਤੇ ਉਹ ਇਸ ਤਰ੍ਹਾਂ ਮਿਲਣਗੇ। ਮੈਂ ਤੁਹਾਨੂੰ ਇਹਦੇ ਬਾਰੇ ਇਹੀ ਬਾਰ-ਬਾਰ ਕਹਿਣਾ ਚਾਹੁੰਦੀ ਹਾਂ ਕਿ ਘੱਟੋ ਘੱਟ ਇੱਥੇ ਆ ਕੇ ਆਪਣੇ ਪੇਪਰਾਂ ਦੀ ਤਿਆਰੀ ਜ਼ਰੂਰ ਕਰੋ। ਜਦੋਂ ਤੁਸੀਂ ਮੈਡੀਕਲ ਸਹੂਲਤਾਂ ਲੈਣੀਆਂ ਤੇ ਉਹਦੇ ਲਈ ਤੁਹਾਡੇ ਆਪਣੇ ਕੋਲ ਟੀ ਆਰ ਸੀ ਕਾਰਡ ਹੋਣਾ ਜ਼ਰੂਰੀ ਹੈ, ਤੇ ਉਹ ਜਿਹੜਾ ਪ੍ਰੀ ਨਤਾਲ ਆ ਉਹਦੇ ਲਈ ਤੁਹਾਡੇ ਆਪਣੇ ਟੈਕਸ ਹੋਣੇ ਜ਼ਰੂਰੀ ਹੈ। ਪ੍ਰੀ ਨਤਾਲ ਕਿਹਨੂੰ ਕਿਹਾ ਮੈਂ ਕਿ ਜਿਹੜੇ ਡਿਊਰਿੰਗ ਪ੍ਰੈਗਨੈਂਸੀ ਸਾਨੂੰ ਪੈਸੇ ਮਿਲਦੇ ਆ, ਠੀਕ ਹੈ। ਤੇ ਮਿਲਦੇ ਆ ਤੁਹਾਨੂੰ ਨੈਕਸਟ ਬਲੌਗ 'ਚ। ਔਰ ਨੈਕਸਟ ਬਲੌਗ 'ਚ ਮੈਂ ਇਹ ਦੱਸਾਂਗੀ ਕਿ ਜਿੰਨਾ ਭੈਣਾਂ ਨੇ ਛੇ ਮਹੀਨੇ ਕੰਮ ਕੀਤਾ ਹੈ ਪ੍ਰੈਗਨੈਂਸੀ ਵਿੱਚ ਜਾਂ ਪ੍ਰੈਗਨੈਂਸੀ ਤੋਂ ਪਹਿਲਾਂ, ਤੇ ਉਸ ਤੋਂ ਬਾਅਦ ਉਹਨਾਂ ਨੂੰ ਡਾਕਟਰ ਨੇ ਛੁੱਟੀ ਕਰਨ ਲਈ ਕਹਿ ਦਿੱਤਾ ਗਿਆ ਕਿਉਂਕਿ ਕੰਮ ਰਿਸਕੀ ਹੈ ਤੇ ਛੁੱਟੀ ਨਹੀਂ, ਮਤਲਬ ਕਿ ਕੰਮ ਨਹੀਂ ਕਰ ਸਕਦੇ ਪ੍ਰੈਗਨੈਂਸੀ ਦੇ ਅੰਦਰ, ਤੇ ਉਹ ਕੰਮ ਛੱਡਣ ਤੋਂ ਬਾਅਦ ਉਹਨਾਂ ਨੂੰ ਕਿਹੜੇ ਬੈਨੀਫਿਟ ਜਿਹੜੇ ਆ ਉਹ ਵੀ ਮਿਲਦੇ ਆ, ਉਹਦੇ ਬਾਰੇ ਵੀ ਤੁਹਾਨੂੰ ਨੈਕਸਟ ਵੀਡੀਓ ਵਿੱਚ ਦੱਸਾਂਗੀ। ਤਦ ਤੱਕ ਲਈ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਔਰ ਜਿਹਦੇ ਜਿਹੜੇ ਵੀ ਇਹਦੇ ਨੀਚੇ ਲੋਕੀ ਪੁੱਛਣਗੇ ਕਿ ਕੀ ਕਿੱਦਾਂ, ਉਹਨਾਂ ਦੇ ਸਾਰਿਆਂ ਦੇ ਆਨਸਰ ਅਸੀਂ ਦੇਣ ਲਈ ਤਿਆਰ ਹਾਂ। So thank you so much, bye bye.